ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਆਪਾਂ ਨੇ ਬਣਾਇਆ ਹੈ ਜੀ ਮੂੰਗ ਦਾਲ ਦਾ ਹਲਵਾ, ਇੰਸਟੈਂਟ ਰੈਸਪੀ, ਬਿਲਕੁਲ ਸੌਖੇ ਤਰੀਕੇ ਨਾਲ, ਜਿਹੜਾ ਕਿ ਤੁਸੀਂ ਘਰੇ ਬਣਾ ਸਕਦੇ ਹੋ। ਇਹਨੂੰ ਹੋਮਮੇਡ ਹਲਵਾ ਵੀ ਕਹਿ ਲਓ ਚਾਹੇ, ਠੀਕ ਹੈ ਜੀ, ਚਾਹੇ ਹਲਵਾਈ ਸਟਾਈਲ ਕਹਿ ਲਓ, ਪਰ ਰੈਸਪੀ ਹੈ ਜਿਹੜੀ ਬਿਲਕੁਲ ਸਿੰਪਲ ਸਿੰਪਲ ਰੈਸਪੀ ਆ, ਤੁਸੀਂ ਇਹਨੂੰ ਬਿਲਕੁਲ ਬਣਾ ਸਕਦੇ ਹੋ, ਠੀਕ ਹੈ ਜੀ, ਘਰੇ। ਸੋ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਣਾਇਆ, ਤਰੀਕਾ ਸਮਝ ਲਿਓ, ਠੀਕ ਹੈ ਜੀ। ਵੀਡੀਓ ਸ਼ੁਰੂ ਤੇ ਲਾਸਟ ਤੱਕ ਜ਼ਰੂਰ ਦੇਖਿਓ। ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਜੀ ਇੰਸਟੈਂਟ ਮੂੰਗ ਦਾਲ ਹਲਵਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ, ਜਿਹੜੇ ਭੈਣ ਭਰਾ ਨਵੇਂ ਆ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਆਜੋ ਫਿਰ ਰੈਸਪੀ ਕਰਦੇ ਆ ਹੁਣ ਆਪਾਂ ਸਟਾਰਟ। ਤੇ ਲਓ ਜੀ, ਹਲਵਾ ਬਣਾਉਣ ਦੇ ਵਾਸਤੇ ਚਾਹੀਦੀ ਆਪਾਂ ਨੂੰ ਮੂੰਗੀ ਦੀ ਦਾਲ, ਠੀਕ ਹੈ ਜੀ, ਜਿਹਨੂੰ ਮੂੰਗ ਦਾਲ ਵੀ ਕਹਿ ਦਿੰਦੇ ਆ, ਪੀਸੀ ਹੋਈ ਕਿ ਜਾਣੀ ਬਗੈਰ ਛਿਲਕੇ ਤੇ ਇਹਨੂੰ ਦਲੀ ਹੋਈ ਦਾਲ ਕਹਿ ਦਿੰਦੇ ਆ, ਠੀਕ ਹੈ ਜੀ। ਸੋ ਇਹਨੂੰ ਆਪਾਂ ਨੇ ਹੁਣ ਪੀਸਣਾ ਏ। ਪੀਸੂਗੇ ਆਪਾਂ ਇਹਨੂੰ ਥੋੜ੍ਹੀ ਜਿਹੀ ਰੋਸਟ ਕਰਕੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਨੇ ਕਿਆ ਕਰਨਾ, ਇੱਕ ਕੜਾਹੀ ਲੈਣੀ ਹੈ ਜੀ। ਕੜਾਹੀ ਕੋਈ ਵੀ ਲੈ ਲਿਓ ਤੁਸੀਂ, ਜਿਹੜੀ ਤੁਹਾਡੇ ਕੋਲ ਹੋਈ, ਲੋਹੇ ਦੀ ਮੰਨ ਲਓ, ਜਿੱਦਾਂ ਵੀ ਘਰਾਂ ਹੁੰਦੀਆਂ। ਕੜਾਹੀ ਕਰਨੀ ਆਪਾਂ ਨੇ ਥੋੜ੍ਹੀ ਜਿਹੀ ਗਰਮ, ਤੇ ਗਰਮ ਕਰਨ ਤੋਂ ਬਾਅਦ ਆਪਾਂ ਨੇ ਦਾਲ ਜਿਹੜੀ ਆਹ ਵਿੱਚ ਪਾ ਦੇਣੀ ਆ। ਇਹ ਆਪਾਂ ਨੇ ਭੁੰਨਣੀ ਆ, ਠੀਕ ਹੈ ਜੀ, ਤਕਰੀਬਨ 4 ਤੋਂ 5 ਮਿੰਟ। ਕੋਈ ਘੀ ਨਹੀਂ ਪਾਣਾ, ਕੋਈ ਕੁਛ ਨਹੀਂ ਪਾਣਾ। ਇਹਨੂੰ ਭੁੰਨਣਾ ਏ ਪੂਰੇ ਸੇਕ ਪਰ 4 ਤੋਂ 5 ਮਿੰਟ। ਤੇ ਲਓ ਜੀ, ਦਾਲ ਆਪਣੀ ਭੁੰਨ ਹੋ ਚੁੱਕੀ ਆ। ਆਪਾਂ ਨੇ 4 ਤੋਂ 5 ਮਿੰਟ ਭੁੰਨੀ ਹੈ, ਠੀਕ ਆ। ਜਦੋਂ ਹਲਕੀ ਕੈੜੀ ਜੀ ਹੋ ਗਈ ਇਹ, ਫਿਰ ਆਪਾਂ ਨੇ ਥੋੜ੍ਹੀ ਜਿਹੀ ਠੰਡੀ ਕਰਨੀ ਹੈ ਇਹ ਨਾਰਮਲ ਜੀ। ਉਸ ਤੋਂ ਬਾਅਦ ਕਰਦੇ ਹਾਂ ਇਹਨੂੰ ਮਿਕਸੀ ਗ੍ਰਾਈਂਡ। ਇਹਦਾ ਆਪਾਂ ਨੇ ਇੱਕ ਪਾਊਡਰ ਬਣਾ ਲੈਣਾ। ਤੇ ਜਦੋਂ ਵੀ ਦਾਲ ਪੀਸਣੀ ਹੈ ਜੀ, ਇੱਕ ਗੱਲ ਦਾ ਖਿਆਲ ਜ਼ਰੂਰ ਰੱਖਿਓ, ਜੱਗ ਜਿਹੜਾ ਆਪਣਾ ਸੁੱਕਾ ਹੋਣਾ ਚਾਹੀਦਾ, ਵਿੱਚ ਤੇ ਬਿਲਕੁਲ ਪਾਣੀ ਨਹੀਂ ਲੱਗਿਆ ਹੋਣਾ ਚਾਹੀਦਾ। ਤੇ ਦਾਲ ਜੇ ਤੁਸੀਂ ਹਲਵਾ ਥੋੜ੍ਹਾ ਜਿਹਾ ਦਰਦਰਾ ਬਣਾਉਣਾ ਹੋਇਆ, ਠੀਕ ਹੈ ਜੀ, ਦਾਣੇਦਾਰ ਬਣਾਉਣਾ ਹੋਇਆ, ਤਾਂ ਥੋੜ੍ਹੀ ਜਿਹੀ ਦਰਦਰੀ ਪੀਸ ਲਿਓ, ਨਹੀਂ ਫਾਈਨ ਪੇਸਟ ਬਣਾ ਲਿਓ, ਬਿਲਕੁਲ ਪਾਊਡਰ ਕਰ ਲਿਓ ਇਹਨੂੰ। ਆਪਾਂ ਜਿਹੜਾ ਬਣਾਵਾਂਗੇ ਜੀ ਬਿਲਕੁਲ ਪਾਊਡਰ। ਤੇ ਲਓ ਜੀ, ਐਦਾਂ ਦਾ ਪਾਊਡਰ ਬਣਾ ਲੈਣਾ ਇਹਦਾ, ਠੀਕ ਹੈ ਜੀ। ਆਹ ਜਿਹੜੀ ਰੈਸਪੀ ਆ ਮੂੰਗ ਦਾਲ ਹਲਵੇ ਦੀ, ਇਹਨੂੰ ਵੈਸੇ ਇੰਸਟੈਂਟ ਰੈਸਪੀ ਕਹਿ ਦਿੰਦੇ ਆ। ਬਹੁਤ ਵਧੀਆ ਬਣਦਾ ਇਹ ਵੀ, ਠੀਕ ਹੈ ਜੀ। ਵੈਸੇ ਤਾਂ ਪਿੱਠੀ ਦਾ ਬਣਦਾ ਹਲਵਾ, ਪਰ ਤੁਹਾਨੂੰ ਇੰਸਟੈਂਟ ਬਣਾ ਕੇ ਦਿਖਾਉਂਗੇ ਇਹ ਵੀ ਜਿਹੜਾ ਬਹੁਤ ਵਧੀਆ ਬਣੂਗਾ। ਤੇ ਆ ਜਾਓ ਫਿਰ ਉਹ ਤੋਂ ਬਾਅਦ ਆਪਾਂ ਨੇ ਲਿੱਤਾ ਜੀ ਘੀ। ਤੁਹਾਡੇ ਕੋਲ ਦੇਸੀ ਘੀ ਹੋਇਆ ਤਾਂ ਦੇਸੀ ਘੀ ਪਾ ਲਿਓ, ਨਹੀਂ ਬਨਸਪਤੀ ਘੀ ਦਾ ਵੀ ਬਣੇ ਜਾਊਗਾ। ਫਿਲਹਾਲ ਥੋੜ੍ਹਾ ਬਹੁਤਾ ਦੇਸੀ ਘੀ ਵਿੱਚ ਪਾ ਲਿਓ, ਮੇਰੇ ਕੋਲ ਨਹੀਂ ਹੈਗਾ ਤਾਂ ਇਸ ਕਰਕੇ ਮੈਂ ਤਾਂ ਇਹਦੇ ਵਿੱਚ ਹੀ ਬਣਾਊਂਗਾ, ਠੀਕ ਹੈ ਜੀ। ਆ ਜਾਓ ਫਿਰ, ਆਪਾਂ ਨੇ ਰੱਖ ਲਈ ਕੜਾਹੀ ਇੱਧਰ ਆਪਣੀ, ਠੀਕ ਹੈ ਜੀ। ਹੋ ਸਕੇ ਤਾਂ ਇਹਨੂੰ ਲੋਹੇ ਦੀ ਕੜਾਹੀ ਵਿੱਚ ਬਣਾਇਓ, ਠੀਕ ਹੈ ਜੀ, ਕਿਉਂਕਿ ਲੋਹੇ ਦੀ ਕੜਾਹੀ ਦੇ ਵਿੱਚ ਜਿਹੜਾ ਫਲੇਵਰ ਮਤਲਬ ਵਧੀਆ ਆਉਂਦਾ ਪੂਰਾ ਇਹਦਾ। ਤੇ ਲਓ ਜੀ, ਹੁਣ ਇਹਦੇ ਵਿੱਚ ਪਾਉਂਦੇ ਆਪਾਂ ਘੀ। ਤੇ ਲਓ ਜੀ, ਘੀ ਹੋ ਗਿਆ ਆਪਣਾ ਮੈਲਟ। ਜਿੰਨੀ ਮੰਨ ਲਓ ਤੁਹਾਡੀ ਦਾਲ ਹੋਈ, ਜਿਵੇਂ 100 ਗ੍ਰਾਮ ਹੈ ਤਾਂ 100 ਗ੍ਰਾਮ ਘੀ ਲੈ ਲਿਓ, ਅੱਧਾ ਕਿੱਲੋ ਹੋਈ ਤਾਂ ਅੱਧਾ ਕਿੱਲੋ ਘੀ ਲੈ ਲਿਓ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ 1.5 ਚਮਚਾ ਸੂਜੀ ਦਾ, ਠੀਕ ਹੈ ਜੀ। ਸੂਜੀ ਚਾਹੇ ਬਰੀਕ ਹੋਵੇ ਚਾਹੇ ਮੋਟੀ ਹੋਵੇ। ਤੇ 1 ਚਮਚਾ ਪਾਵਾਂਗੇ ਬੇਸਣ ਦਾ, ਕਿਉਂਕਿ ਜਿਹੜਾ ਮੇਨ ਕੰਮ ਹੈ ਇਹ ਦੋ ਚੀਜ਼ਾਂ ਨੇ ਕਰਨਾ, ਠੀਕ ਹੈ ਜੀ, ਇੰਸਟੈਂਟ ਦੇ ਵਿੱਚ, ਇੰਸਟੈਂਟ ਹਲਵੇ ਵਿੱਚ। ਇਹਨੂੰ ਆਪਾਂ ਨੇ ਭੁੰਨਣਾ ਹੁਣ ਤਕਰੀਬਨ 3 ਤੋਂ 4 ਮਿੰਟ, ਠੀਕ ਹੈ ਜੀ। ਸੇਕ ਥੋੜ੍ਹਾ ਜਿਹਾ ਮੀਡੀਅਮ ਕਰ ਲਿਓ, 3 ਤੋਂ 4 ਮਿੰਟ ਭੁੰਨਾਂਗੇ ਇਹਨੂੰ। ਤੇ ਲਓ ਜੀ, ਜਦੋਂ ਆਪਣੀ ਸੂਜੀ ਤੇ ਆਹ ਬੇਸਣ ਥੋੜ੍ਹੇ ਜਿਹੇ ਭੁੰਨ ਹੋ ਗਏ, ਉਸ ਤੋਂ ਬਾਅਦ ਪਾ ਦਾਂਗੇ, ਸੇਕ ਕਰ ਲਿਓ ਘੱਟ, ਆਪਾਂ ਇਹਦੇ ਵਿੱਚ ਆਪਣਾ ਜਿਹੜਾ ਪਾਊਡਰ ਬਣਾ ਕੇ ਰੱਖਿਆ ਆਪਾਂ ਨੇ ਦਾਲ ਦਾ, ਠੀਕ ਹੈ ਜੀ, ਇਹ ਸਾਰਾ ਇਹਦੇ ਵਿੱਚ ਕੱਢ ਲੈਣਾ ਆਪਾਂ ਨੇ। ਤੇ ਲਓ ਜੀ, ਇਹਨੂੰ ਹੁਣ ਹਿਲਾਈ ਜਾਣਾ ਆਪਾਂ ਨੇ, ਤੇ ਤਕਰੀਬਨ ਜਦੋਂ ਤੱਕ ਇਹ ਬਰਾਊਨ ਨਹੀਂ ਹੁੰਦਾ ਪੂਰਾ, ਉਦੋਂ ਤੱਕ ਭੁੰਨਾਂਗੇ ਇਹਨੂੰ, ਠੀਕ ਹੈ ਜੀ। ਕਿਉਂਕਿ ਦਾਲ ਹੈ ਜਿਹੜੀ ਜਦੋਂ ਤੱਕ ਬਰਾਊਨ ਨਹੀਂ ਆਉਂਦੀ, ਹਲਵੇ ਦਾ ਜਿਹੜਾ ਸਵਾਦ ਨਹੀਂ ਆਉਣਾ ਗੱਲ ਦਾ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਭੁੰਨਦੇ ਹਾਂ ਹੁਣ। ਉਸ ਤੋਂ ਬਾਅਦ ਕਰਾਂਗੇ ਫਿਰ ਅਗਲਾ ਪ੍ਰੋਸੈਸ ਸ਼ੁਰੂ ਮਿੱਠੇ ਮੁੱਠੇ ਦਾ। ਤੇ ਲਓ ਜੀ, ਇਹਨੂੰ ਭੁੰਨ ਲਾਂਗੇ। ਇਹਨੂੰ ਭੁੰਨਣ ਨੂੰ ਤਕਰੀਬਨ 15 ਤੋਂ 20 ਮਿੰਟ ਲੱਗ ਜਾਣੇ ਆ, ਠੀਕ ਹੈ ਜੀ, ਮੱਠੀ ਆਂਚ ਪਰ। ਤੁਸੀਂ ਕਾਹਲੀ ਨਾ ਕਰਿਓ। ਜੇ ਵਧੀਆ ਰਿਜ਼ਲਟ ਦੇਖਣਾ ਵੀ ਹਲਵਾ ਵਧੀਆ ਬਣੇ ਤਾਂ ਮੱਠੀ ਆਂਚ ਪਰੇ ਭੁੰਨਿਓ, ਠੀਕ ਹੈ ਜੀ, ਕਾਹਲੀ ਨਾ ਕਰਿਓ। ਔਰ ਪਲਟਾ ਜ਼ਰੂਰ ਚਲਾਉਂਦੇ ਰਹੋ, ਠੀਕ ਹੈ ਜੀ, ਪਲਟਾ ਬੰਦ ਨਾ ਕਰਿਓ, ਕਿਉਂਕਿ ਜੇ ਥੱਲੇ ਲੱਗ ਗਿਆ ਹੈ ਫਿਰ ਵੀ ਕੰਮ ਜਿਹੜਾ ਆਪਣਾ ਗੜਬੜ ਹੋ ਜਾਊਗਾ। ਲਓ ਜੀ, ਇਹਨੂੰ ਭੁੰਨ ਲਾਂਗੇ। ਤੇ ਲਓ ਜੀ, ਦਾਲ ਹੈ ਜਿਹੜੀ ਆਪਣੀ ਭੁੰਨ ਹੋ ਗਿਆ, ਠੀਕ ਹੈ ਜੀ। ਆਹ ਦੇਖੋ, ਇੱਦਾਂ ਦਾ ਕਲਰ ਰੱਖਣਾ ਤੁਸੀਂ, ਯਾਨੀ ਕੱਚਾ ਨਹੀਂ ਹੋਣਾ ਚਾਹੀਦਾ, ਮਾੜਾ ਮੋਟਾ ਓਵਰ ਲਾਲ ਹੋ ਗਿਆ ਚੱਲ ਜੂਗਾ। ਜੇ ਇਹ ਕੱਚਾ ਰਹਿ ਗਿਆ, ਠੀਕ ਹੈ, ਇਹਦੀ ਲੇਸ ਬਣ ਜੂਗੀ, ਇਹਨੇ ਖਿਲਿਆ ਖਿਲਿਆ ਨਹੀਂ ਬਣਨਾ। ਹੁਣ ਇਹ 'ਚ ਪਾਉਂਦੇ ਆ ਜੀ ਆਪਾਂ ਖੰਡ, ਠੀਕ ਹੈ ਜੀ। ਜੇ ਤੁਸੀਂ 100 ਗ੍ਰਾਮ ਦਾਲ ਦਾ ਬਣਾ ਰਹੇ ਹੋ ਤਾਂ 100 ਗ੍ਰਾਮ ਹੀ ਖੰਡ ਪਾ ਲਿਓ, ਜਾਂ ਘੱਟ ਵੀ ਪਾ ਸਕਦੇ ਹੋ, 70-80 ਗ੍ਰਾਮ ਪਾ ਸਕਦੇ ਹੋ। ਜੇ ਤੁਸੀਂ ਮਿੱਠਾ ਜ਼ਿਆਦਾ ਪਾਉਂਦੇ ਹੋ, ਮਤਲਬ ਜ਼ਿਆਦਾ ਪਸੰਦ ਕਰਦੇ ਹੋ, ਤਾਂ ਥੋੜ੍ਹਾ ਬਹੁਤਾ ਵੱਧ ਵੀ ਪਾ ਸਕਦੇ ਹੋ, ਉਹ ਤੁਹਾਡੇ 'ਤੇ ਡਿਪੈਂਡ ਕਰਦਾ। ਤੇ ਲਓ ਜੀ, ਹੁਣ ਇਹਦੇ 'ਚ ਪਾਵਾਂਗੇ ਥੋੜ੍ਹਾ ਜਿਹਾ ਆਪਾਂ ਦੁੱਧ, ਠੀਕ ਹੈ ਜੀ। ਆ ਲਓ, ਅੱਧਾ ਕੁ ਗਲਾਸ।
ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਪਾਣੀ, ਅੱਧਾ ਹੀ ਗਲਾਸ ਆ, ਠੀਕ ਹੈ ਜੀ। ਦੁੱਧ ਇਸ ਕਰਕੇ ਪਾਇਆ ਵੀ ਥੋੜ੍ਹਾ ਜਿਹਾ ਜਿਹੜਾ ਟੈਕਸਚਰ ਆ ਉਹ ਖੋਏ ਵਾਲਾ ਆ ਜਾਵੇ, ਕਿਉਂਕਿ ਖੋਆ ਆਪਾਂ ਨੇ ਪਾਣਾ ਨਹੀਂ। ਜੇ ਤੁਹਾਡੇ ਕੋਲ ਖੋਆ ਹੋਇਆ ਵੈਸੇ ਥੋੜ੍ਹਾ ਬਹੁਤਾ, ਤਾਂ ਤੁਸੀਂ ਇਹਦੇ ਵਿੱਚ ਦੁੱਧ ਨਾ ਪਾਇਓ, ਫਿਰ ਤੁਸੀਂ ਇਕੱਲਾ ਮਤਲਬ ਪਾਣੀ ਪਾ ਲਿਓ। 100 ਗ੍ਰਾਮ ਦਾਲ ਦੇ ਵਿੱਚ, ਠੀਕ ਹੈ ਜੀ, ਜ਼ੋਰ ਲਾ ਕੇ ਮਤਲਬ ਵੱਧ ਤੋਂ ਵੱਧ 200 ਗ੍ਰਾਮ ਪਾਣੀ ਯੂਜ਼ ਹੋਊਗਾ, ਹੱਦ 250, ਇਸ ਤੋਂ ਵੱਧ ਪਾਣੀ ਨਹੀਂ ਪੈਂਦਾ। ਜੇ ਇਸ ਤੋਂ ਵੱਧ ਪਾਣੀ ਪਾਉਂਗੇ ਆਪਾਂ, ਫਿਰ ਕੰਮ ਹੈ ਜਿਹੜਾ ਉਹ ਗੜਬੜ ਹੋ ਜਾਊਗਾ। ਦੇਖੋ ਜੀ, ਠੀਕ ਹੈ ਜੀ। ਹੁਣ ਇਹਨੂੰ ਮੱਠੀ ਆਂਚ ਪਰ ਪਕਾਉਣਾ ਆਪਾਂ ਨੇ। ਜੇ ਮੰਨ ਲਓ ਤੁਹਾਡਾ ਹਲਵਾ ਕੜਾਹੀ ਨਾਲ ਨਹੀਂ ਚਿਪਕ ਰਿਹਾ, ਠੀਕ ਹੈ ਜੀ, ਆਹ ਦੇਖੋ ਜਿੱਦਾਂ ਕੜਾਹੀ ਛੱਡ ਰਿਹਾ ਇਹ, ਤਾਂ ਫਿਰ ਸਮਝ ਲਓ ਪਰਫੈਕਟ ਹੈ। ਜੇ ਤੁਹਾਡਾ ਹਲਵਾ ਕੜਾਹੀ ਨਾਲ ਚਿਪਕਣ ਲੱਗ ਗਿਆ, ਫਿਰ ਕੰਮ ਹੈ ਗੜਬੜ, ਠੀਕ ਹੈ ਜੀ। ਤੇ ਹੁਣ ਪਾਵਾਂਗੇ ਇਹਦੇ ਵਿੱਚ, ਸੇਕ ਘੱਟ ਰੱਖਿਓ, ਥੋੜ੍ਹੇ ਡਰਾਈ ਫਰੂਟ ਜਿੰਨੇ ਕੁ ਤੁਹਾਡੇ ਕੋਲ ਹੋਇਆ, ਜਿਹੜਾ ਕੁਛ ਵੀ ਹੋਊਗਾ ਉਹ ਪਾ ਲਿਓ ਤੁਸੀਂ। ਕੋਈ ਜ਼ਰੂਰੀ ਨਹੀਂ ਹੈਗਾ ਵੀ ਜਿਹੜੇ ਮੈਂ ਦਿਖਾਏ ਸਾਰੇ ਹੀ ਪਾਣੇ ਆ। ਦਾਖਾਂ ਹੋਈਆਂ ਦਾਖਾਂ ਪਾ ਲਿਓ, ਮਗਜ ਹੋਏ, ਠੀਕ ਹੈ ਜੀ, ਬਦਾਮ ਪਾ ਲਿਓ, ਕਾਜੂ, ਮਤਲਬ ਜਿਹੜਾ ਤੁਹਾਡੇ ਕੋਲ ਹੋਇਆ ਤੁਸੀਂ ਉਹ ਪਾ ਲਿਓ। 2-3 ਚਮਚੇ ਪਾਵਾਂਗੇ ਨਾਰੀਅਲ ਬਰਾਦੇ ਦੇ, ਇਹ ਨਾਲ ਵੀ ਟੈਕਸਚਰ ਜਿਹੜਾ ਮੂੰਗ ਦਾਲ ਹਲਵੇ ਦਾ ਵਧੀਆ ਆ ਜਾਂਦਾ ਜੀ। ਕਲਰ ਮੈਂ ਇੱਥੇ ਕੋਈ ਯੂਜ਼ ਨਹੀਂ ਕਰ ਰਿਹਾ, ਠੀਕ ਹੈ ਜੀ। ਕਲਰ ਆਪਾਂ ਨੇ ਪਾਣਾ ਨਹੀਂ ਹੈਗਾ ਕੋਈ ਵੀ, ਜਿਹੜਾ ਨੈਚੁਰਲ ਕਲਰ ਹੈ ਇਹਦਾ ਉਹੀ ਆਪਾਂ ਨੇ ਬਣਾਇਆ ਏ। ਵੈਸੇ ਕਲਰ ਇਹਦੇ ਵਿੱਚ ਪੈ ਵੀ ਜਾਂਦਾ ਜੀ, ਵਿਆਹ ਸ਼ਾਦੀਆਂ ਦੇ ਵਿੱਚ ਪਾਏ ਹੁੰਦੇ ਆ, ਆਪਾਂ ਨਹੀਂ ਪਾ ਰਹੇ। ਤੇ ਆਪਾਂ ਇਹਨੂੰ ਥੋੜ੍ਹੀ ਦੇਰ ਭੁੰਨਾਂਗੇ, ਠੀਕ ਹੈ ਜੀ, ਹੋਰ 4 ਤੋਂ 5 ਮਿੰਟ। ਤੇ ਲਓ ਜੀ, ਪ੍ਰਸ਼ਾਦ ਬਣ ਕੇ ਆਪਣਾ ਰੈਡੀ ਹੈ ਜੀ। ਥੋੜ੍ਹਾ ਜਿਹਾ ਠੰਡਾ ਹੋਏ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਸਰਵ ਕਰਕੇ ਪਲੇਟ ਦੇ ਵਿੱਚ ਇਹਨੂੰ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਇੰਸਟੈਂਟ ਮੂੰਗ ਦਾਲ ਦਾ ਜਿਹੜਾ ਹਲਵਾ ਉਹ ਬਣਾ ਸਕਦੇ ਹੋ। ਇਸ ਟਾਈਮ ਤੇ ਤੁਸੀਂ ਇਹਦੇ ਵਿੱਚ ਥੋੜ੍ਹਾ ਬਹੁਤਾ ਖੋਆ ਵੀ ਪਾ ਸਕਦੇ ਹੋ ਅਗਰ ਤੁਹਾਡੇ ਕੋਲ ਹੈਗਾ ਏ, ਠੀਕ ਹੈ ਜੀ। ਤੇ ਲਓ ਜੀ, ਇੱਦਾਂ ਦਾ ਇਹ ਹੋਣਾ ਚਾਹੀਦਾ ਏ। ਜੇ ਤੁਸੀਂ ਬਾਈ ਚਾਂਸ ਪਹਿਲਾਂ ਇਹ ਟਾਈਟ ਕਰ ਲਿਆ, ਜ਼ਿਆਦਾ ਓਵਰ ਟਾਈਟ ਕਰ ਲਿਆ, ਠੀਕ ਹੈ ਜੀ, ਫਿਰ ਇਹਨੇ ਜ਼ਿਆਦਾ ਖਿਲਿਆ ਖਿਲਿਆ ਜਿਹਾ ਬਣ ਜਾਣਾ, ਜਿਹੜਾ ਕਿ ਜ਼ਿਆਦਾ ਭੁਰਭੁਰਾ ਭੁਰਭੁਰਾ ਲੱਗੂਗਾ, ਉਹ ਬਿਲਕੁਲ ਚੰਗਾ ਨਹੀਂ ਲੱਗਣਾ। ਇਸ ਟਾਈਮ ਤੁਸੀਂ ਥੋੜ੍ਹਾ ਜਿਹਾ ਇਹਨੂੰ ਹਲਕਾ ਜਿਹਾ ਨਰਮ ਰੱਖਿਓ, ਕਿਉਂਕਿ ਜਿੱਦਾਂ ਇਹਨੇ ਥੋੜ੍ਹਾ ਠੰਡਾ ਹੋਣਾ ਏ, ਠੀਕ ਆ, ਥੋੜ੍ਹਾ ਜਿਹਾ ਖਿਲਿਆ ਖਿਲਿਆ ਬਣੂਗਾ ਇਹ। ਆਹ ਦੇਖੋ, ਠੀਕ ਹੈ ਜੀ। ਤੇ ਜੇ ਪ੍ਰਸ਼ਾਦ ਤੁਹਾਡਾ ਕੜਾਹੀ ਨਾਲ ਨਹੀਂ ਚਿਪਕ ਰਿਹਾ, ਆਹ ਦੇਖੋ, ਠੀਕ ਆ ਜੀ, ਤਾਂ ਸਮਝ ਲਓ ਪਰਫੈਕਟ ਹੈ, ਵਧੀਆ ਬਣ ਗਿਆ ਉਹ। ਜੇ ਕੜਾਹੀ ਨਾਲ ਚਿਪਕਣ ਲੱਗ ਗਿਆ, ਫਿਰ ਸਮਝ ਲਓ ਗੜਬੜ ਹੋ ਗਈ, ਤੁਹਾਡੀ ਦਾਲ ਕੱਚੀ ਰਹਿ ਗਈ। ਤੇ ਦਾਲ ਹਮੇਸ਼ਾ ਐਨ ਪੂਰੀ ਲਾਲ ਕਰਕੇ ਸਮਾਨ ਪਾਉਣਾ ਉਹਦੇ ਵਿੱਚ। ਤੇ ਲਓ ਜੀ, ਥੋੜ੍ਹੀ ਦੇਰ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਪਲੇਟ 'ਚ ਕੱਢ ਕੇ। ਤੇ ਲਓ ਜੀ, ਮੂੰਗ ਦਾਲ ਹਲਵਾ ਬਣ ਕੇ ਹੈ ਜੀ ਰੈਡੀ।
ਪੂਰਾ ਪਰਫੈਕਟ ਬਣਿਆ, ਠੀਕ ਹੈ ਜੀ। ਘੀ ਦੇਖ ਲਓ, ਐਨ 1-1 ਇੰਚ ਦਿਖਦਾ ਛੱਡਿਆ ਹੋਇਆ ਘੀ ਇਹਨੇ। ਬਸ ਇੰਨੀ ਕੁ ਗੇਮ ਹੈ ਜੀ। ਇਸ ਤਰੀਕੇ ਨਾਲ ਤੁਸੀਂ ਘਰੇ ਮੂੰਗ ਦਾਲ ਹਲਵਾ ਬਣਾ ਕੇ ਟਰਾਈ ਕਰ ਸਕਦੇ ਹੋ। ਸੋ ਸਾਡੀਆਂ ਐਦਾਂ ਦੀਆਂ ਹਲਵਾਈ ਸਟਾਈਲ ਵੀਡੀਓ ਦੇਖਣ ਲਈ ਚੈਨਲ ਨੂੰ ਜਿਹੜੇ ਭੈਣ ਭਰਾ ਨਵੇਂ ਆ ਜੀ, ਉਹ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਸਪੋਰਟ ਕਰਦੇ ਜੀ, ਨਾਲ ਜੁੜੇ ਹੋਏ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਸੋ ਵੀਡੀਓ ਦੇਖਣ ਲਈ ਧੰਨਵਾਦ ਜੀ। ਸੋ ਬਣਾਓ ਫਿਰ ਮੂੰਗ ਦਾਲ ਹਲਵਾ, ਸਰਦੀਆਂ ਦੇ ਦਿਨ ਚੱਲ ਰਹੇ ਆ, ਕਰੋ ਇੰਜੋਏ। ਸੋ ਮਿਲਦੇ ਆ ਜੀ ਫਿਰ ਹੁਣ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।